ਕਮਲ ਸ਼ੁਰੂ ਤੋਂ ਇਦਾਂ ਦਾ ਸੀਗਾ ਜਾਂ ਫਿਰ ਬਾਅਦ ਚ ਹੋਣਾ?
ਇਹ ਬਚਪਨ ਤੋਂ ਹੀ ਸੀਗਾ ਜੀ, ਜਨਮ ਤੋਂ ਹੀ ਸੀਗਾ ਜੀ ਇਹ। ਤੇ ਉਦੋਂ ਪਹਿਲਾਂ ਤਾਂ ਜ਼ਿਆਦਾ ਸੀਗਾ, ਹੁਣ ਟ੍ਰੀਟਮੈਂਟ ਚੱਲਦਾ ਜੀ, ਹੁਣ ਠੀਕ ਵੀ ਹੋ ਰਿਹਾ ਵਾ ਜੀ, ਫਰਕ ਬਹੁਤ ਆ ਜੀ। ਪਹਿਲਾਂ ਤਾਂ ਬੈਠਾ ਹੀ ਸੀਗਾ ਜੀ, ਤੁਰਿਆ ਨਹੀਂ ਜਾਂਦਾ ਸੀਗਾ, ਰੁੜਦਾ ਹੀ ਸੀਗਾ ਜੀ। ਤੇ ਆਪਰੇਸ਼ਨ ਤੋਂ ਬਾਅਦ ਤੁਰਨ ਲੱਗਿਆ ਜੀ ਇਹ। ਬੱਚੇ ਨੂੰ ਜੀ ਸਾਰਾ ਕੁਛ ਸਾਨੂੰ ਲੈਟਰਿਨ ਬਾਥਰੂਮ ਆਪ ਕਰਾਉਣਾ, ਨਵਾਉਂਦੇ ਵੀ ਆਪ ਆ, ਕੱਪੜੇ ਵੀ ਆਪ ਹੀ ਪਾਉਂਦੇ ਆ ਜੀ ਇਹਦੇ, ਸਾਰਾ ਕੁਝ ਆਪ ਕਰਨਾ ਪੈਂਦਾ ਵਾ ਜੀ। ਤੇ ਉੱਥੇ ਨਹੀਂ ਫਿਰ ਚੰਡੀਗੜ੍ਹ PGI ਇਹਦੇ ਆਪਰੇਸ਼ਨ ਹੋਏ ਸੀਗੇ ਜੀ, ਤੇ ਉੱਥੇ ਉਹ ਤੁਰਨ ਲੱਗਿਆ ਵਾ ਜੀ। ਮੈਂ ਲੋਨ ਨੂੰ ਲੈਣ ਫਿਰਦਾ ਸੀਗਾ ਜੀ 25,000 ਦਾ, ਇਹਦੇ ਖਾਤਰ ਬਾਥਰੂਮ ਲੈਟਰਿਨ ਨੂੰ ਔਖਾ ਸੀਗਾ ਜੀ। ਸੇਖੋਂ ਸਾਹਿਬ ਹੁਣੀ ਸਾਨੂੰ ਮਿਲੇ ਤੇ ਇਹਨਾਂ ਨੇ ਉਸੇ ਦਿਨ ਹੀ ਸਾਨੂੰ ਮਿਲਿਆ ਤੇ 1.5 ਲੱਖ ਰੁਪਈਆ ਸਾਨੂੰ ਉਸੇ ਦਿਨ ਹੀ ਚੈੱਕ ਦਿੱਤਾ।
ਮੈਨੂੰ ਜਦੋਂ ਅਸੀਂ ਇਹਨੂੰ ਨਾਲ ਅਸੀਂ ਆਪਦੇ ਜੋੜਿਆ ਸੀ ਤੇ ਮੇਰੇ ਨੂੰ ਲੱਗਦਾ ਇੰਨਾ ਕੁ ਇਹਦੀ ਹਾਈਟ ਸੀ ਤੇ ਬਹੁਤ ਜ਼ਿਆਦਾ ਡਿਪੈਂਡੈਂਟ ਸੀ ਬੱਚਾ ਉਸ ਵੇਲੇ ਇਹ। ਤੇ ਸਾਡੇ ਗਵਰਨਮੈਂਟ ਸਕੂਲ ਦਾ ਹੀ ਬੱਚਾ ਸੀ ਇਹ। ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਬੱਚੇ 'ਚ ਇੰਨਾ ਹੌਸਲਾ ਵੀ ਚੌਥੀ ਕਲਾਸ ਦੇ ਵਿੱਚ ਬੱਚਾ ਪੈਰ ਨਾਲ ਲਿਖ ਰਿਹਾ, ਮੀਟਿੰਗ ਰੱਖੀ ਅਸੀਂ, ਇਹਨੂੰ ਆਪਣੇ ਨਾਲ ਨਵਚੇਤਨਾ ਦਾ ਮੈਂਬਰ ਬਣਾਇਆ, ਅਡਾਪਟ ਕੀਤਾ। ਤੇ ਇਹਨੂੰ ਮੈਨੂੰ ਲੱਗਦਾ ਵੀ ਤਕਰੀਬਨ 1.5 ਪੌਣੇ 2 ਲੱਖ ਰੁਪਏ ਉਦੋਂ ਔਨ the spot ਬੱਚੇ ਨੂੰ 6-6 ਮਹੀਨੇ ਦਾ ਦੋ ਵਾਰ ਅਸੀਂ ਇਹਨੂੰ ਵਜ਼ੀਫਾ ਦਿੰਦੇ ਹਾਂ, ਵਰਦੀ, ਸਕੂਲ ਬੈਗ, ਜੋ ਵੀ ਬੱਚੇ ਦੀ ਰਿਕੁਆਇਰਮੈਂਟ ਆ। ਕਮਲ ਨੇ ਮੈਂ ਕਹਿੰਦਾ ਸਾਰੇ ਸਮਾਜ ਨੂੰ ਸੁਨੇਹਾ ਲਾਇਆ, ਫਿਜ਼ੀਕਲ ਡਿਸੇਬਿਲਿਟੀ ਦੀ ਕੋਈ ਵੈਲਿਊ ਨਹੀਂ ਹੈ, ਦਿਮਾਗੀ ਤੌਰ ਤੇ ਬੰਦਾ ਡਿਸੇਬਲ ਨਹੀਂ ਹੋਣਾ ਚਾਹੀਦਾ।
ਤਾਂ ਇਸ ਕਮਲ ਦੇ ਡੈਡੀ ਵੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਕਿੰਨਾ ਕਾ ਜਿਹੜਾ ਸਟਰਗਲ ਹੈ ਕਮਲ ਨੂੰ ਲੈ ਕੇ ਇਹਨਾਂ ਨੇ ਕੀਤਾ ਹੈ। ਅੰਕਲ ਜੀ, ਬਹੁਤ ਬਹੁਤ ਸਵਾਗਤ ਹੈ, ਠੀਕ ਹੋ?
ਜੀ ਸਰ, ਸਤਿ ਸ਼੍ਰੀ ਅਕਾਲ ਸਰ।
ਕਿੰਨਾ ਕਾ ਸਟਰਗਲ ਕਰਨਾ ਪਿਆ ਅੱਜ ਆਪਣੇ ਮੁੰਡੇ ਨੂੰ, ਕਮਲ ਨੂੰ ਅੱਜ ਪੈਰਾਂ ਤੇ ਖੜੇ ਕਰਨ 'ਚ?
ਸਰ ਜੀ, ਪਹਿਲਾਂ ਪਹਿਲਾਂ ਬਹੁਤ ਮੁਸੀਬਤਾਂ ਆਈਆਂ ਜੀ ਸਰ ਜੀ, ਤੇ ਉਸ ਤੋਂ ਬਾਅਦ ਸਾਡੇ ਸਰ ਸੀਗੇ ਆਪਣੇ ਲਵ ਚੇਤਨਾ ਭਲਾਈ ਕਮੇਟੀ ਵਾਲੇ ਜੀ, ਇਹਨਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ। ਉਹ ਟਾਈਮ ਮੈਨੂੰ ਸੀਗਾ ਜੀ ਬੱਚੇ ਦਾ ਖਰਚਾ ਕਰਨਾ ਸੀਗਾ ਲੈਟਰਿਨ ਬਾਥਰੂਮ ਵਾਸਤੇ ਵੀ, ਜਦੋਂ ਮੈਂ ਲੋਨ ਲੈਣ ਨੂੰ ਫਿਰਦਾ ਸੀਗਾ ਜੀ, ਪਰ ਇਹਨਾਂ ਨੇ ਜਦੋਂ ਸਾਡਾ ਹੱਥ ਫੜਿਆ ਜੀ, ਉਸ ਦਿਨ ਹੀ ਸਾਨੂੰ 1.5 ਲੱਖ ਰੁਪਈਏ ਦਿੱਤਾ ਜੀ। ਤੇ ਅੱਜ ਤੱਕ ਪੂਰਾ ਸਾਥ ਦੇ ਰਹੇ ਆ ਜੀ ਇਹ। ਜੋ ਵੀ ਮੈਡੀਕਲ ਚੱਲ ਰਹੀ ਆ ਉਹ ਇਹਨਾਂ ਦੇ ਬਾਵਜੂਦ ਹੀ ਚੱਲ ਰਹੀ ਆ ਜੀ। ਤੇ ਹੁਣ ਵੀ ਜੋ ਵੀ ਖਰਚਾ ਜੀ 6 ਮਹੀਨੇ ਦਾ ਸਾਨੂੰ ਚੈੱਕ ਦਿੰਦੇ ਹੁੰਦੇ ਜੀ, ਸਾਲ ਦਾ 12,000 ਰੁਪਈਏ ਦਿੰਦੇ ਆ ਜੀ ਇਹ। ਹੁਣ ਵੀ ਜੋ ਗਾਹਾਂ ਵੀ ਪੜ੍ਹਾਈ ਦਾ ਖਰਚਾ ਵਾ ਜੀ, ਜੇ ਉਹ ਕੋਈ ਬਣਨਾ ਚਾਹੁੰਦਾ ਹੈ ਮੇਰਾ ਬੱਚਾ, ਆ ਪੜ੍ਹਾਈ ਸੇਖੋਂ ਸਾਹਿਬ ਨੇ ਸਾਡਾ ਪੂਰਾ ਸਹਿਯੋਗ ਦੇ ਰਹੇ ਆ ਜੀ। ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ ਦਿਲੋਂ ਜੀ। ਜੋ ਮੇਰਾ ਬੱਚਾ ਅੱਜ ਵੀ ਅੱਜ ਪਲੱਸ 1 'ਚ ਹੈ ਜੀ, ਉਹ ਇਹਨਾਂ ਦੇ ਬਾਵਜੂਦ ਹੀ ਅੱਜ ਪਲੱਸ 1 'ਚ ਹੈਗੇ ਆ ਜੀ। ਅੱਗੇ ਵੀ ਉਹ ਕਹਿੰਦੇ ਜੋ ਕੋਈ ਵੀ ਪੜ੍ਹਾਈ ਦਾ ਖਰਚਾ ਵਾ, ਜਿੰਨਾ ਪੜ੍ਹਨਾ ਚਾਹੁੰਦਾ ਅਸੀਂ ਕਰਾਂਗੇ ਜੀ।
ਕਮਲ ਨੇ ਦੱਸਿਆ ਕਿ ਤੁਸੀਂ ਜਦੋਂ ਟ੍ਰੀਟਮੈਂਟ ਕਰਾਉਂਦੇ ਸੀ ਉਦੋਂ ਬੱਸ ਸਟੈਂਡ ਤੇ ਵੀ ਰਹਿੰਦੇ ਸੀ, ਕਿਤੇ ਬਾਹਰ ਵੀ ਰੁਕਣਾ ਪੈਂਦਾ ਸੀ, ਇਸ ਤਰ੍ਹਾਂ ਦਾ ਵੀ?
ਹਾਂਜੀ ਸਰ, ਕਈ ਵਾਰੀ ਬਹੁਤ ਰਹਿੰਦੇ ਸੀਗੇ, ਬਾਹਰ ਵੀ ਕੱਟਣੀ ਪੈਂਦੀ ਰਾਤਾਂ, ਚੰਡੀਗੜ੍ਹ ਵੀ ਰਹੇ ਹਾਂ ਅਸੀਂ ਜੀ, ਬਹੁਤ ਦੂਰ ਉਦੈਪੁਰ ਰਾਜਸਥਾਨ ਵੀ ਦਿਖਾਇਆ ਜੀ। ਤੇ ਉਸ ਤੋਂ ਬਾਅਦ ਇਹਨਾਂ ਨੇ ਸੇਖੋਂ ਸਾਹਿਬ ਉਹਨਾਂ ਨੇ ਜੋ ਵੀ ਹੁਣ ਦਾ ਖਰਚਾ ਵਾ ਅੱਗੇ ਵੀ ਇਹ ਕਰ ਰਹੇ ਆ ਜੀ। ਤੇ ਹੁਣ ਵੀ ਜੋ ਵੀ ਖਰਚਾ ਕਹਿੰਦੇ, ਕੋਈ ਵੀ ਤੁਹਾਨੂੰ ਮੁਸੀਬਤ ਆਉਂਦੀ ਆ, ਕੋਈ ਹੈਗੀ ਆ, ਉਹ ਅਸੀਂ ਤੁਹਾਡੇ ਨਾਲ ਖੜ੍ਹੇ ਆ, ਸਾਨੂੰ ਜਦੋਂ ਮਰਜ਼ੀ ਫੋਨ ਕਰੋ ਜੀ।
ਕਿੱਥੇ ਕਿੱਥੇ ਲੈ ਕੇ ਗਏ ਸੀਗੇ ਵੀ ਟ੍ਰੀਟਮੈਂਟ ਵਾਸਤੇ?
ਟ੍ਰੀਟਮੈਂਟ ਵਾਸਤੇ ਜੀ ਪਹਿਲਾਂ ਮੈਂ ਗਿਆ ਸੀਗਾ ਪਟਿਆਲੇ ਜੀ, ਅਤੇ ਉੱਥੇ ਨਹੀਂ ਹੋਇਆ। ਫਿਰ ਮੈਂ ਉਦੈਪੁਰ ਲੈ ਗਿਆ ਸੀਗਾ ਰਾਜਸਥਾਨ ਜੀ, ਅਤੇ ਉੱਥੇ ਨਹੀਂ। ਫਿਰ ਚੰਡੀਗੜ੍ਹ PGI ਇਹਦੇ ਆਪਰੇਸ਼ਨ ਹੋਏ ਸੀਗੇ ਜੀ, ਅਤੇ ਉੱਥੇ ਇਹ ਤੁਰਨ ਲੱਗਿਆ ਵਾ। ਅਤੇ ਉਹ ਤੋਂ ਬਾਅਦ ਹੁਣ ਵੀ ਜੋ ਉਹ ਤੋਂ ਬਾਅਦ ਸਾਨੂੰ ਫਿਰ ਉਹ ਦਿੱਕਤ ਇੰਨੇ ਆਮਦਨ ਹੈ ਨਹੀਂ ਸੀਗੀ ਜੀ ਜੋ, ਅਤੇ ਉਦੋਂ ਬਾਅਦ ਖਰਚੇ ਘੱਟ ਜੀ। ਮੈਂ ਲੋਨ ਨੂੰ ਲੈਣ ਫਿਰਦਾ ਸੀਗਾ ਜੀ 25,000 ਦਾ, ਇਹਦੇ ਖਾਤਰ ਬਾਥਰੂਮ ਲੈਟਰਿਨ ਨੂੰ ਔਖਾ ਸੀਗਾ ਜੀ। ਸੇਖੋਂ ਸਾਹਿਬ ਹੁਣੀ ਸਾਨੂੰ ਮਿਲੇ ਅਤੇ ਇਹਨਾਂ ਨੇ ਉਸੇ ਦਿਨ ਹੀ ਸਾਨੂੰ ਮਿਲਿਆ ਅਤੇ 1.5 ਲੱਖ ਰੁਪਈਆ ਸਾਨੂੰ ਉਸੇ ਦਿਨ ਹੀ ਚੈੱਕ ਦਿੱਤਾ।
ਸਾਹਮਣੇ ਦੇਖੋ ਕੈਮਰੇ ਨੂੰ।
ਹੁਣ ਵੀ ਜੇ ਸਾਲ ਦਾ ਸਾਨੂੰ 12,000 ਰੁਪਈਆ ਦਿੰਦੇ ਆ ਜੀ ਵਜ਼ੀਫੇ ਦੇ ਤੌਰ 'ਤੇ, ਜੋ ਪੜ੍ਹਾਈ ਦਾ ਖਰਚਾ, ਕਾਪੀ ਕਿਤਾਬਾਂ, ਸਰ ਸੇਖੋਂ ਸਾਹਿਬ ਹੁਣੀ ਲਵ ਚੇਤਨ ਵਾਲੇ ਭਲਾਈ ਵਾਲੇ ਕਰ ਰਹੇ ਆ ਜੀ ਸਾਡਾ। ਅੱਗੇ ਵੀ ਇਹੀ ਕਰਦੇ, ਕਹਿੰਦੇ ਜੋ ਵੀ ਬੱਚਾ ਪੜ੍ਹਨਾ ਜਿੰਨਾ ਮਰਜ਼ੀ ਪੜ੍ਹੇ, ਅਸੀਂ ਖੜ੍ਹੇ ਹਾਂ ਤੁਹਾਡੇ ਨਾਲ ਜੀ।
ਕਿੰਨੀ ਕੁ ਮਤਲਬ ਜਿਵੇਂ ਬਿਠਾਣਾ ਵੀ ਪੈਂਦਾ, ਉਠਾਣਾ ਵੀ ਪੈਂਦਾ, ਮਤਲਬ ਕੀ ਕੁਛ ਹੁਣ ਤੁਸੀਂ ਆਪ ਕਰਦੇ ਹੋ ਬੱਚੇ ਲਈ?
ਬੱਚੇ ਨੂੰ ਜੀ ਸਾਰਾ ਕੁਛ ਸਾਨੂੰ ਲੈਟਰਿਨ ਬਾਥਰੂਮ ਆਪ ਕਰਾਉਣਾ, ਨਵਾਉਂਦੇ ਵੀ ਆਪ ਆ, ਕੱਪੜੇ ਵੀ ਆਪ ਹੀ ਪਾਉਂਦੇ ਆ ਜੀ ਇਹਦੇ, ਸਾਰਾ ਕੁਝ ਆਪ ਕਰਨਾ ਪੈਂਦਾ ਵਾ ਜੀ।
ਤੇ ਪੈਨ ਨਾਲ ਲਿਖਣਾ ਕਦੋਂ ਸ਼ੁਰੂ?
ਪੈਨ ਨਾਲ ਲਿਖਣਾ ਜੀ ਇਹ ਲੱਗਿਆ ਸੀਗਾ ਜੀ, ਪਹਿਲਾਂ ਬਚਪਨ ਤੋਂ ਇਹਨੂੰ ਸ਼ੌਕ ਸੀਗਾ ਜੀ ਲਿਖਣ ਦਾ। ਫਿਰ ਸਾਡੇ ਸਕੂਲੇ ਸੀਗੇ ਜਸਪ੍ਰੀਤ ਮੈਡਮ, ਉਹਨਾਂ ਨੇ ਲਿਖਣਾ ਸਿਖਾਇਆ ਅਤੇ ਉਹਨਾਂ ਨਾਲ ਬਹੁਤ ਉਹਨਾਂ ਨੇ ਵੀ ਸਹਿਯੋਗ ਰਿਹਾ ਇਹਨੂੰ ਪੜ੍ਹਾਉਣ ਦੇ ਵਾਸਤੇ। ਅੱਜ ਉਹਨਾਂ ਦੇ ਬਾਵਜੂਦ ਹੀ ਇਹ ਪਲੱਸ 1 'ਚ ਹੈਗਾ।
ਕਮਲ ਸ਼ੁਰੂ ਤੋਂ ਇਦਾਂ ਦਾ ਸੀਗਾ ਜਾਂ ਫਿਰ ਬਾਅਦ ਚ ਹੋਣਾ?
ਇਹ ਬਚਪਨ ਤੋਂ ਹੀ ਸੀਗਾ ਜੀ, ਜਨਮ ਤੋਂ ਹੀ ਸੀਗਾ ਜੀ ਇਹ। ਅਤੇ ਉਦੋਂ ਪਹਿਲਾਂ ਤਾਂ ਜ਼ਿਆਦਾ ਸੀਗਾ, ਹੁਣ ਟਰੀਟਮੈਂਟ ਚੱਲਦਾ ਜੀ, ਹੁਣ ਠੀਕ ਵੀ ਹੋ ਰਿਹਾ ਵਾ ਜੀ, ਫਰਕ ਬਹੁਤ ਆ ਜੀ। ਪਹਿਲਾਂ ਤਾਂ ਬੈਠਾ ਹੀ ਸੀਗਾ ਜੀ, ਤੁਰਿਆ ਨਹੀਂ ਜਾਂਦਾ ਸੀਗਾ, ਰੁੜਦਾ ਹੀ ਸੀਗਾ ਜੀ, ਅਤੇ ਆਪਰੇਸ਼ਨ ਤੋਂ ਬਾਅਦ ਤੁਰਨ ਲੱਗਿਆ ਜੀ ਇਹ। ਹੁਣ ਵਧੀਆ ਵਾ ਜੀ। ਹੁਣ ਕੋਈ ਦੇਖ ਕੇ ਤੈਨੂੰ ਕਹਿ ਨਹੀਂ ਸਕਦਾ ਵੀ ਖੜ੍ਹੇ ਨੂੰ ਵੀ ਹੋਊਗਾ ਜੀ ਨੁਕਸ, ਅਤੇ ਲੇਕਿਨ ਸਾਨੂੰ ਪਤਾ ਵਾ ਜੋ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਮਿਹਨਤ ਇੰਨੀ ਕਰੀ ਹੈ ਜੀ, ਅਤੇ ਮਾਲਕ ਇਹੋ ਜਿਹਾ ਕਿਸੇ 'ਤੇ ਵਕਤ ਪਾਵੇ ਨਾ ਜੋ ਅਸੀਂ ਝੱਲਿਆ
ਕਿੰਨੀ ਮਿਹਨਤ ਕੀਤੀ ਹੈ। ਕਦੇ ਰਿਸ਼ਤੇਦਾਰਾਂ ਨੇ ਕੋਈ ਇਸ ਚੀਜ਼ ਦਾ ਲਾਂਭਾ ਦਿੱਤਾ ਹੋਵੇ ਇੱਦਾਂ ਵਾ ਮੁੰਡਾ ਤੁਹਾਡਾ? ਕਿਉਂਕਿ ਅਕਸਰ ਰਿਸ਼ਤੇਦਾਰਾਂ ਦਾ ਕੰਮ ਇਹੀ ਹੁੰਦਾ ਵੀ ਲਾਂਭਾ ਦੇਣਾ, ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਤੁਸੀਂ ਉਹਨਾਂ ਦੇ ਮੂੰਹ ਬੰਦ ਕੀਤੇ ਨੇ, ਕਿਉਂਕਿ ਇੰਨੀ ਮਿਹਨਤ ਕੀਤੀ ਵੀ ਕਮਲ ਨੇ ਕਿਹਾ ਵੀ ਅਸੀਂ ਆਸ ਛੱਡਤੀ ਸੀ।
ਜੀ। ਹਾਂ ਨਹੀਂ, ਅਸੀਂ ਦੇਖੋ ਜੀ, ਅਸੀਂ ਨਹੀਂ ਛੱਡੇ, ਸਾਡੇ ਆਸ ਗੁਆਂਢ ਵੀ ਵਿੱਚ ਕਹਿਣ ਲੱਗ ਗਏ ਸੀਗੇ ਵੀ ਤੁਸੀਂ ਪੈਸਾ ਖਰਾਬ ਕਰੀ ਜਾਂਦੇ, ਤੁਰਨਾ ਨਹੀਂ ਗਾ। ਲੇਕਿਨ ਪਰਮਾਤਮਾ 'ਤੇ ਸਾਨੂੰ ਭਰੋਸਾ ਸੀਗਾ ਅਤੇ ਅਸੀਂ ਅੱਜ ਬੱਚਾ ਸਾਡਾ ਤੁਰਿਆ ਫਿਰਦਾ ਵਾ, ਅੱਜ ਵਧੀਆ ਆਪਦੇ ਪੈਰਾਂ 'ਤੇ ਲਿਖਦਾ ਵੀ ਆ, ਪਲੱਸ 1 'ਚ ਪੜ੍ਹਦਾ ਵੀ ਆ ਜੀ। ਅਤੇ ਬਾਕੀ ਹੁਣ ਸਾਡਾ ਜਿਹੜਾ ਸਹਿਯੋਗ ਆ, ਹੌਸਲਾ ਵਾ, ਲਵ ਚੇਤਨਾ ਭਲਾਈ ਸੇਖੋਂ ਸਾਹਿਬ ਉਹਨਾਂ ਦਾ ਬਹੁਤ ਹੌਸਲਾ ਜੀ ਸਾਡੇ ਲਈ, ਇਹ ਰੱਬ ਦੇ ਰੂਪ ਆ ਜਿਹੜੇ ਸਾਡੀ ਬਾਂਹ ਫੜੀ ਇਹਨਾਂ ਨੇ, ਅਤੇ ਅੱਗੇ ਵੀ ਇਹ ਸਾਡੇ ਨਾਲ ਖੜ੍ਹੇ ਨੇ ਜੀ। ਜੋ ਹਾਂਜੀ, ਚੈੱਕ ਵੀ ਅੱਜ ਵੀ ਚੈੱਕ ਦਿੱਤਾ ਵਾ ਜੀ, ਅਤੇ ਅੱਗੇ ਹਰੇਕ ਸਾਲ ਜਾਣੀ ਸਾਨੂੰ ਵਜ਼ੀਫਾ ਦਿੰਦੇ ਆ ਜੀ ਇਹ 12,000 ਰੁਪਈਆ 6 ਮਹੀਨੇ ਦਾ ਜੀ।
ਆ ਚੈੱਕ ਵੀ ਦਿੱਤਾ ਹੈ। ਠੀਕ।
ਹਾਂ ਜੀ।
ਕਿਹੜੇ ਕਿਹੜੇ ਖਰਚੇ ਚੱਕਦੇ ਨੇ ਵੀ NGO ਵਾਲੇ?
NGO ਵਾਲੇ ਸਰ ਜਿਵੇਂ ਮੈਡੀਕਲ ਦਾ, ਕਾਪੀਆਂ ਕਿਤਾਬਾਂ ਦਾ, ਪੈਨ ਪੈਨਸਲ ਸਾਰਾ ਚੱਕ।
ਸਾਰੀ ਚੀਜ਼ਾਂ ਜੋ ਵੀ ਤੁਹਾਨੂੰ ਚਾਹੀਦੀ ਹੁੰਦੀ ਹੈ ਉਹ ਅਵੇਲੇਬਲ ਕਰਾ ਦਿੰਦੇ ਆ।
ਹਾਂਜੀ ਸਰ।
ਕਿਹੜੀ?
ਹਾਂਜੀ, ਜਿਵੇਂ ਸਰ ਆਹੀ ਕਾਪੀਆਂ ਪੈਨਸਲ ਮੈਡੀਕਲ ਦਾ, ਹੋਰ ਸਰ ਜੋ ਮੈਨੂੰ ਚੀਜ਼ ਚਾਹੀਦੀ ਹੁੰਦੀ ਆ ਹੈ ਨਾ ਕੋਈ, ਫਿਰ ਉਹ ਵੀ ਸਾਰਾ ਚੱਕ।
ਅੱਜ ਚੈੱਕ ਵੀ ਦਿੱਤਾ ਗਿਆ, ਤੁਹਾਨੂੰ ਖੁਸ਼ੀ ਹੈਗੀ ਹੈ?
ਹਾਂਜੀ ਸਰ।
ਕਿੰਨੇ ਕੁ ਦਾ ਦਿੱਤਾ?
ਬਹੁਤ ਸਰ।
ਕਿੰਨੇ ਦਾ ਦਿੱਤਾ, ਕਿੰਨਾ ਨੇ?
ਤੇ ਚੇਤਨਾ ਬਾਲ ਭਲਾਈ ਕਮੇਟੀ।
ਤਾਂ ਕਮਲ ਨੂੰ ਅੱਜ ਇਸ ਮੁਕਾਮ ਤੇ ਪਹੁੰਚਾਉਣ ਵਾਲੇ ਸਾਡੇ ਨਾਲ ਮੌਜੂਦ ਨੇ, ਕਿਉਂਕਿ ਬਹੁਤ ਸਟਰਗਲ ਕਰਨਾ ਪਿਆ, ਉਮੀਦ ਹਾਰ ਗਏ, ਉਸ ਤੋਂ ਬਾਅਦ ਸਾਡੇ ਨਾਲ ਸੇਖੋ ਜੀ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਅੱਜ ਕਮਲ ਪੈਰਾਂ ਤੇ ਖੜਾ ਹੈ, ਪੈਰਾਂ ਨਾਲ ਲਿਖ ਵੀ ਰਿਹਾ ਹੈ, ਤੇ ਕਿਸ ਤਰ੍ਹਾਂ ਲੱਗਦਾ ਹੈ ਕਿ ਜਦੋਂ ਕੋਈ ਤੁਹਾਡੇ ਤੋਂ ਨਿਕਲ ਕੇ ਕਾਮਯਾਬ ਹੁੰਦਾ ਨਜ਼ਰ ਆਉਂਦਾ ਹੈ?
ਦੇਖੋ ਸਰ, ਇਹਨੂੰ ਮੈਨੂੰ ਲੱਗਦਾ ਤਕਰੀਬਨ 8 ਸਾਲ ਹੋ ਗਏ ਸਾਨੂੰ, ਤੇ ਉਦੋਂ ਮੈਨੂੰ ਜਦੋਂ ਅਸੀਂ ਇਹਨੂੰ ਨਾਲ ਅਸੀਂ ਆਪਦੇ ਜੋੜਿਆ ਸੀ ਤੇ ਮੇਰੇ ਨੂੰ ਲੱਗਦਾ ਇੰਨਾ ਕੁ ਇਹਦੀ ਹਾਈਟ ਸੀ ਤੇ ਬਹੁਤ ਜ਼ਿਆਦਾ ਡਿਪੈਂਡੈਂਟ ਸੀ ਬੱਚਾ ਉਸ ਵੇਲੇ ਇਹ। ਤੇ ਸਾਡੇ ਗਵਰਨਮੈਂਟ ਸਕੂਲ ਦਾ ਹੀ ਬੱਚਾ ਸੀ ਇਹ। ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਬੱਚੇ 'ਚ ਇੰਨਾ ਹੌਸਲਾ ਵੀ ਚੌਥੀ ਕਲਾਸ ਦੇ ਵਿੱਚ ਬੱਚਾ ਪੈਰ ਨਾਲ ਲਿਖ ਰਿਹਾ, ਵੀ ਜੋ ਇੱਕ ਆਮ ਬੱਚੇ ਵੀ ਅਸੀਂ ਦੇਖਦੇ ਹਾਂ ਵੀ ਸਕੂਲਾਂ ਦੇ ਵਿੱਚ ਜਿਹੜੇ ਬਿਲਕੁਲ ਠੀਕ ਠਾਕ ਵੀ ਨੇ, ਉਹ ਵੀ ਬੱਚੇ ਨਹੀਂ ਕਈ ਵਾਰੀ ਮਿਹਨਤ ਕਰਦੇ। ਤੇ ਸਾਡੇ ਉਦੋਂ ਇੱਕ ਬੱਚੇ ਹੀ ਅਸੀਂ ਅਡਾਪਟ ਕੀਤਾ ਸੀ, ਨਾ ਸਾਡੇ ਕੋਲ ਜ਼ਿਆਦਾ ਫੰਡ ਹੁੰਦੇ ਸੀ। ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਫੈਸਲਾ ਲਿਆ ਵੀ ਨਹੀਂ, ਅਸੀਂ ਇਹ ਬੱਚੇ ਨੂੰ ਆਪਦੇ ਨਾਲ ਜਿਵੇਂ ਕਿਵੇਂ ਚਾਹੇ ਅਸੀਂ ਨਿੱਜੀ ਤੌਰ ਤੇ ਇਹਦੀ ਮਦਦ ਕਰੀਏ, ਬਈ ਇਹ ਬੱਚੇ ਨੂੰ ਅਸੀਂ ਕਰਾਂਗੇ, ਸ਼ੁਰੂ ਕਰਾਂਗੇ। ਤੇ ਉਸ ਵੇਲੇ ਮੀਟਿੰਗ ਰੱਖੀ ਅਸੀਂ, ਇਹਨੂੰ ਆਪਣੇ ਨਾਲ ਨਵਚੇਤਨਾ ਦਾ ਮੈਂਬਰ ਬਣਾਇਆ, ਅਡਾਪਟ ਕੀਤਾ। ਤੇ ਇਹਨੂੰ ਮੈਨੂੰ ਲੱਗਦਾ ਵੀ ਤਕਰੀਬਨ 1.5 ਪੌਣੇ 2 ਲੱਖ ਰੁਪਏ ਉਦੋਂ ਔਨ the spot ਬੱਚੇ ਨੂੰ ਅਡਾਪਟ ਕੀਤਾ, ਔਨ the spot ਅਸੀਂ ਇਹਨੂੰ ਹੈਲਪ ਹੋਈ ਆ।
ਜਦੋਂ ਅਡਾਪਟ ਕੀਤਾ।
ਤੇ ਉਸ ਤੋਂ ਬਾਅਦ ਵੀ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਅਸੀਂ ਇਹਨਾਂ ਨੂੰ ਮੰਥਲੀ ਸਕੀਮ ਦੇ ਵਿੱਚ ਅਸੀਂ ਇਹਨੂੰ ਲੈ ਕੇ ਆਏ, ਸਾਲ ਦਾ ਜਿਹੜਾ ਇਹਨੂੰ 6-6 ਮਹੀਨੇ ਦਾ ਦੋ ਵਾਰ ਅਸੀਂ ਇਹਨੂੰ ਵਜ਼ੀਫਾ ਦਿੰਦੇ ਹਾਂ, ਵਰਦੀ, ਸਕੂਲ ਬੈਗ, ਜੋ ਵੀ ਬੱਚੇ ਦੀ ਰਿਕੁਆਇਰਮੈਂਟ ਆ। ਇੱਕ ਦੋ ਸ਼ੁਰੂ 'ਚ ਅਸੀਂ ਇਹਨੂੰ ਟ੍ਰੀਟਮੈਂਟ ਲਈ ਇਹਦੀ ਚੈੱਕਅਪ ਵੀ ਕਰਾਇਆ, ਫਿਜ਼ੀਓਥੈਰੇਪੀ ਵੀ ਇਹਦੀਆਂ ਚੱਲੀਆਂ ਕਾਫੀ ਜ਼ਿਆਦਾ। ਪਰ ਜਿਹੜਾ ਬਾਈ ਬਰਥ ਡਿਫਾਲਟ ਆ, ਉਹ ਚਲੋ ਪਰਮਾਤਮਾ ਦਾ ਜਿਹੜਾ ਜੋ ਵੀ ਸਾਨੂੰ ਹੈ ਨਾ, ਉਹਦੇ ਨਾਲ ਆਪਾਂ ਲੜ ਨਹੀਂ ਸਕਦੇ ਉਸ ਚੀਜ਼ ਨਾਲ। ਫਿਰ ਉਦੋਂ ਬਾਅਦ ਇਹਦੇ ਗਲੇ ਦਾ ਇੱਕ ਦੋ ਵਾਰੀ ਆਪਰੇਸ਼ਨ ਦਾ ਸੀ, ਅਸੀਂ ਉਹ ਵੀ ਇਹਦਾ ਕਰਵਾ ਕੇ ਦਿੱਤਾ। ਅਕਸਰ ਗੱਲ ਇਹ ਆ ਵੀ ਇਹਨੂੰ ਅਸੀਂ ਬੱਚੇ ਨੂੰ ਆਪਣੇ ਨਾਲ ਲਾਇਆ ਤੇ ਸਾਨੂੰ ਵੀ ਇਹਦੇ ਨਾਲ ਹੌਸਲੇ ਮਿਲੇ ਨੇ। ਉਦੋਂ ਬਾਅਦ ਸਾਡੇ ਕੋਲ ਹੋਰ ਬੱਚੇ ਜੁੜੇ ਨੇ, ਹੁਣ ਸਾਡੇ ਕੋਲ ਤਕਰੀਬਨ 15 ਬੱਚੇ ਨੇ, ਠੀਕ ਹੈ ਜੀ। ਤੇ ਜੇ ਕੋਈ ਸੰਸਥਾ ਜਾਂ ਕੋਈ ਨਿੱਜੀ ਤੌਰ ਤੇ ਕੋਈ ਵਿਅਕਤੀ ਵਧੀਆ ਕੰਮ ਕਰਦਾ ਤਾਂ ਉਹਨੂੰ ਵੀ ਉਸ ਚੀਜ਼ ਦਾ ਜਿਹੜਾ ਫਲ ਮਿਲਦਾ। ਤੇ ਜਿਹੜਾ ਅਸੀਂ ਇਹਨੂੰ ਬੱਚੇ ਨੂੰ ਆਪਣੇ ਨਾਲ ਜੋੜਿਆ, ਤੇ ਮੈਂ ਸੋਚਦਾ ਵੀ ਕਿਤੇ ਨਾ ਕਿਤੇ ਪਰਮਾਤਮਾ ਵੱਲੋਂ ਸਾਨੂੰ ਇਹ ਫਲ ਮਿਲਿਆ ਵੀ ਨਵਚੇਤਨਾ ਨੇ ਇੰਨੇ ਸਾਲਾਂ ਦੀ ਤਰੱਕੀ ਵੀ ਕੀਤੀ ਆ। ਤੇ ਲੋਕਾਂ ਦੀ ਜਿਹੜੀ ਅਸੀਂ ਨਸ਼ਿਆਂ ਦੇ ਉੱਤੇ ਗੱਲ ਕਰੀਏ ਜਾਂ ਵਾਤਾਵਰਨ ਨੂੰ ਸੰਭਾਲਣ ਦੀ ਗੱਲ ਕਰਦੇ ਹਾਂ, ਤੇ ਟੀਮ ਵੀ ਸਾਡੀ ਬਹੁਤ ਵੱਡੀ ਹੋਈ ਆ। ਤੇ ਇਹਨੂੰ ਦੇਖ ਕੇ ਟੀਮ ਮੈਂਬਰਾਂ ਨੂੰ ਵੀ ਹੌਸਲਾ ਹੁੰਦਾ, ਸਾਨੂੰ ਵੀ ਹੌਸਲਾ ਹੁੰਦਾ। ਤੇ
ਜਦੋਂ ਤੁਹਾਡੇ ਕੋਲ ਆਇਆ ਸੀਗਾ ਕਮਲ, ਤੇ ਕਿਸ ਤਰ੍ਹਾਂ ਦਾ ਕਹਿੰਦੇ ਵੀ ਬਾਡੀ 'ਚ ਵੀ ਬਹੁਤ ਜ਼ਿਆਦਾ ਸੁਧਾਰ ਆਇਆ?
ਦੇਖੋ, ਉਸ ਵੇਲੇ ਤਾਂ ਮੈਨੂੰ ਪਤਾ ਬਈ ਮੇਰੇ ਤਾਂ ਹੱਥਾਂ 'ਚ ਸੀ ਬੱਚਾ ਉਦੋਂ ਇਹ, ਵੀ ਬਿਲਕੁਲ ਵੀ ਇਹ ਤੋਂ ਖੜਿਆ ਨਹੀਂ ਸੀ ਜਾਂਦਾ।
ਠੀਕ ਹੈ, ਫੜ ਕੇ ਇਹਨੂੰ ਚੱਕ ਕੇ ਬਾਥਰੂਮ ਲੈ ਕੇ ਜਾਣਾ ਜਾਂ ਜੋ ਵੀ ਆ ਨਾ, ਟੋਟਲੀ ਜਿਹਨੂੰ ਆਪਾਂ ਕਹਿੰਦੇ ਹਾਂ ਡਿਪੈਂਡੈਂਟ ਸੀ ਇਹ। ਤੇ ਜੇ ਲਿਖਣ ਲਈ ਵੀ ਇਹਨੂੰ ਲੱਤ ਸਿੱਧੀ ਕਰਕੇ ਇਹਨੂੰ ਕਰਾਉਣਾ ਤਾਂ ਕੋਈ ਇੱਕ ਇਹਦੇ ਨਾਲ ਇਹਦਾ ਫਰੈਂਡ ਸੀ, ਉਹ ਬੜੀ ਇਹਦੀ ਮਦਦ ਕਰਦਾ ਸੀ। ਤੇ ਉਹ ਫਿਰ ਜਦੋਂ ਇਹਨੂੰ ਚਲੋ ਇੱਕ ਬੱਚੇ ਨੂੰ ਫਾਈਨੈਂਸ਼ੀਅਲੀ ਹੈਲਪ ਹੋ ਜਾਂਦੀ ਹੈ, ਇੱਕ ਬੱਚੇ ਨੂੰ ਇਹ ਵੀ ਪਤਾ ਵੀ ਮੇਰੇ ਨਾਲ ਇਹ ਬੰਦੇ ਖੜੇ ਨੇ, ਇੱਕ ਮੈਂਟਲੀ ਵੀ ਬੰਦਾ ਸਟਰੋਂਗ ਹੋ ਜਾਂਦਾ, ਫੈਮਿਲੀ ਦੀ ਵੀ ਸਪੋਰਟ ਹੋ ਜਾਂਦੀ ਹੈ ਵੀ ਹਾਂ ਵੀ ਕਿਉਂਕਿ ਫੈਸਿਲਿਟੀਜ਼ ਪ੍ਰੋਵਾਈਡ ਹੋਣਗੀਆਂ, ਬੱਚੇ ਦਾ ਇੱਕ ਮੈਂਟਲ ਲੈਵਲ ਜਿਹੜਾ ਉਹ ਸਟਰੋਂਗ ਹੋਊਗਾ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਸੀ ਕਮਲ ਉਹਨਾਂ ਦੇ?
ਘਰ ਦੇ ਹਾਲਾਤ ਤਾਂ ਇਹਦੇ ਦੇਖੋ ਜੀ, ਜੋ ਸਾਨੂੰ ਇਹਨਾਂ ਨੇ ਦੱਸਿਆ, ਹੁਣ ਤੁਸੀਂ ਇਹਦੇ ਫਾਦਰ ਸਾਹਿਬ ਦੀ ਵੀ ਇੰਟਰਵਿਊ ਲਈ ਆ, ਕਾਫੀ ਡਾਊਨ ਸੀ ਇਹ। ਤੇ ਉਸ ਵਕਤ ਮੈਨੂੰ ਲੱਗਦਾ ਇਹ 25,000 ਰੁਪਏ ਦਾ ਕੋਈ ਲੋਨ ਲੈਣ ਦੀ ਸੋਚ ਰਹੇ ਸੀ ਵੀ ਸਾਡੇ ਕੋਲ ਹੈ ਨਹੀਂ, ਪਰ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਇਹਨਾਂ ਨੂੰ ਇੱਕ ਦਿਨ 'ਚ ਹੀ ਉਦੋਂ 1.5 ਪੌਣੇ 2 ਲੱਖ ਰੁਪਈਆ ਕਲੈਕਟ ਹੋਇਆ, ਜੋ ਕਿ ਇਹਨਾਂ ਨੇ, ਇਹਨਾਂ ਦੀ ਵੀ ਮੈਂ ਕਹਿੰਦਾ ਵੀ ਬੜੀ ਵੱਡੀ ਗੱਲ ਆ, ਇਹਨਾਂ ਨੇ ਉਹ ਪੈਸਾ ਬੱਚੇ ਦੇ ਨਾਮ ਤੇ ਹੀ ਡਿਪੋਜ਼ਿਟ ਕੀਤਾ ਬੈਂਕ ਦੇ ਵਿੱਚ। ਤੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੇ ਆਪਦੇ ਨਿੱਜੀ ਤੌਰ ਤੇ ਉਹ, ਤੇ ਜਦੋਂ ਵੀ ਉਹ 'ਚੋਂ ਇਹਨਾਂ ਨੇ ਕੋਈ ਖਰਚ ਕਰਨਾ ਸੀ, ਮੈਨੂੰ ਇਹ ਪਹਿਲਾਂ ਫੋਨ ਕਰਦੇ ਸੀ ਵੀ ਸੇਖੋਂ ਸਾਹਿਬ ਅਸੀਂ ਇਹਨੂੰ ਖਰਚ, ਮੈਂ ਇਹਨਾਂ ਨੂੰ ਫਿਰ ਮੈਂ ਕਿਹਾ ਨਹੀਂ ਵੀ ਤੁਹਾਡਾ ਪੈਸਾ ਜਿੱਥੇ ਦਿਲ ਕਰਦਾ ਤੁਸੀਂ ਆਪਣੇ ਪੱਧਰ ਤੇ ਲਾਉਣਾ, ਵੀ ਸਾਡੀ ਇਹ 'ਚ ਕੋਈ ਇੰਟਰਫੇਰੈਂਸ ਨਹੀਂ ਹੈ। ਜਾਣੀ ਇੱਕ ਬੱਚੇ ਦੀ ਪਰਿਵਾਰ ਦੀ ਮੈਂ ਤੁਹਾਨੂੰ ਗੱਲ ਦੱਸਦਾ ਵੀ ਉਹਨਾਂ ਨੇ ਉਸ ਚੀਜ਼ ਦਾ ਨਜਾਇਜ਼ ਜਾਣੀ ਨਹੀਂ ਹੈ ਵੀ ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ ਪੈਸਾ ਵਾਧੂ ਆਇਆ ਵੀ ਉਹਨੂੰ ਚਲੋ ਅਸੀਂ ਗਲਤ ਵੀ ਕਈ ਵਾਰੀ ਖਰਚਿਆ ਜਾਂਦਾ ਆਮ ਇਨਸਾਨ ਦੀ ਹੋ ਜਾਂਦਾ, ਪਰ ਇਹ ਪਰਿਵਾਰ ਦਾ ਮੈਂ ਦੇਖਿਆ ਇਹਨਾਂ ਨੇ ਕਦੇ ਵੀ ਉਹ ਚੀਜ਼ ਨੂੰ ਗਲਤ ਨਹੀਂ ਲੈ ਕੇ ਗਏ।
ਨਹੀਂ ਕੀਤਾ।
ਜੋ ਚੀਜ਼ ਬੱਚੇ ਦੀ ਆ ਉਹ ਬੱਚੇ ਤੇ ਹੀ ਲੱਗਦੀ ਆ ਤੇ ਉਹਦਾ ਰਿਜ਼ਲਟ ਤੁਸੀਂ ਦੇਖ ਰਹੇ ਹੋ, ਬੱਚਾ ਮੇਰੇ ਬਰਾਬਰ ਹੋ ਗਿਆ, ਆਪਣੇ ਆਪ ਤੁਰਦਾ ਵੀ ਆ, ਲਿਖਦਾ ਵੀ ਆ, ਤੇ ਇੱਕ ਉਹਦਾ ਜਿਹੜਾ ਗੱਲ ਕਰਨ ਦਾ ਢੰਗ ਵੀ ਬਦਲਿਆ ਤੇ ਉਹਦਾ ਇੱਕ ਜਿਹੜੀ will power main ਜਿਹੜੀ ਆ, ਜਿਹੜੀ ਉਹਨੂੰ will power ਇਹਦੇ 'ਚ ਪਹਿਲਾਂ ਵੀ ਸੀ, ਪਰ ਜਿਹੜੀ ਅੱਜ ਅਸੀਂ ਦੇਖ ਰਹੇ ਹਾਂ ਉਹ ਇੱਕ ਡਿਵੈਲਪ ਹੋ ਗਈ।
ਸਰ, ਕੀ ਸੁਨੇਹਾ ਲਾਓਗੇ ਇਹੋ ਜਿਹੇ ਬੱਚਿਆਂ ਨੂੰ, ਕਿਉਂਕਿ ਤੁਸੀਂ 15 ਕੁ ਬੱਚੇ ਅਡਾਪਟ ਕੀਤੇ ਹੋਏ ਆ ਇਸ ਟਾਈਮ?
ਦੇਖੋ ਸਰ, ਸੁਨੇਹਾ ਮੈਂ ਕੀ ਲਾਉਣਾ, ਸੁਨੇਹਾ ਤਾਂ ਕਮਲ ਲਾ ਰਿਹਾ। ਕਮਲ ਨੇ ਮੈਂ ਕਹਿੰਦਾ ਸਾਰੇ ਸਮਾਜ ਨੂੰ ਸੁਨੇਹਾ ਲਾਇਆ ਬਈ ਡਿਸੇਬਿਲਟੀ, ਕਿਸੇ ਫਿਜ਼ੀਕਲ ਡਿਸੇਬਿਲਟੀ ਦੀ ਕੋਈ ਵੈਲਿਊ ਨਹੀਂ ਹੈ, ਦਿਮਾਗੀ ਤੌਰ ਤੇ ਬੰਦਾ ਡਿਸੇਬਲ ਨਹੀਂ ਹੋਣਾ ਚਾਹੀਦਾ। ਕਈ ਵਾਰੀ ਵਧੀਆ ਸਟਰੋਂਗ ਬਾਡੀ ਵਾਲੇ ਬੰਦੇ ਵੀ ਮੈਂਟਲੀ ਡਿਸੇਬਲ ਹੋ ਜਾਂਦੇ ਆ। ਤੁਸੀਂ ਦੇਖਦੇ ਹੋ ਆਮ ਸੁਸਾਈਡ ਕੇਸ ਕਿੰਨੇ ਹੁੰਦੇ ਆ, ਫਿਜ਼ੀਕਲੀ ਤਾਂ ਉਹਨਾਂ ਦੀ ਡਿਸੇਬਿਲਟੀ ਕੋਈ ਨਹੀਂ ਹੈ, ਸਿਰਫ ਮੈਂਟਲੀ ਡਿਸੇਬਲ ਹੋ ਗਏ ਉਹ। ਠੀਕ ਹੈ, ਇਹ ਬੱਚੇ ਬਾਏ ਬਰਥ ਡਿਸੇਬਲ ਆ, ਇਹਦੀਆਂ ਬੋਨਸ ਦੀ ਡਿਵੈਲਪਮੈਂਟ ਨਹੀਂ ਹੋਈ ਹੋਈ, ਪਰ ਇਹਦਾ ਮਾਈਂਡ ਇੰਨਾ ਸਟਰੋਂਗ ਸੀ ਵੀ ਇਹਨੇ ਚੈਲੰਜ ਲੈ ਕੇ, ਠੀਕ ਹੈ, ਵੀਲ ਚੇਅਰ ਵੀ ਇਹਨੇ ਠੁਕਰਾ ਦਿੱਤੀ ਵੀ ਮੈਂ ਬੈਠਣਾ ਨਹੀਂ ਉਹਦੇ ਉੱਤੇ, ਠੀਕ ਹੈ, ਤੇ ਅੱਜ ਤੁਹਾਡੇ ਸਾਹਮਣੇ ਪਲੱਸ 2 ਬੱਚਾ ਕਰ ਰਿਹਾ ਤੇ ਮੈਨੂੰ ਲੱਗਦਾ ਵੀ ਇਹਨੂੰ ਗਵਰਨਮੈਂਟ ਜੋਬ ਵੀ ਬੜੀ ਵਧੀਆ, ਕਿਉਂਕਿ ਇਹਨੇ ਉਹ ਕੈਟੇਗਰੀ 'ਚ ਆ ਕੇ ਜਿਹੜੀ ਬੱਚੇ ਦੀ ਮਿਹਨਤ ਆ, ਇਹ ਪਰਿਵਾਰ ਲਈ ਇਹ ਸਹਾਰਾ ਬਣੂਗਾ ਅੱਗੇ ਆਉਣ ਵਾਲੇ ਟਾਈਮ 'ਚ, ਇਹ ਫੈਮਿਲੀ ਦੀ ਸਪੋਰਟ ਕਰੂਗਾ।
ਸੋ ਗੱਲਬਾਤ ਕੀਤੀ ਕਮਲ ਨਾਲ, ਉਹਨਾਂ ਦੇ ਫਾਦਰ ਨਾਲ, ਡਿਸੇਬਲ ਹੋ ਕੇ, ਕਿਉਂਕਿ ਸਰ ਨੇ ਵੀ ਕਿਹਾ ਕਿ ਮਾਈਂਡਲੀ ਡਿਸੇਬਲ ਜਿਹੜਾ ਵਾ ਉਹ ਨਹੀਂ ਹੋਣਾ ਚਾਹੀਦਾ ਹੈ ਤੇ ਜਿਹੜੀ ਬੁਲੰਦੀਆਂ ਨੂੰ ਹੈ ਉਹ ਕੋਈ ਵੀ ਵਿਅਕਤੀ ਬੁਲੰਦੀਆਂ ਤੱਕ ਪਹੁੰਚ ਸਕਦਾ ਹੈ। ਜੇ ਮਾਈਂਡਲੀ ਡਿਸਟਰਬ ਹੋਏਗਾ ਫਿਰ ਉਹਦੇ ਵਾਸਤੇ ਔਖਾ ਹੁੰਦਾ, ਪਰ ਕਮਲ ਦਾ ਜਿਹੜਾ ਮਾਈਂਡਲੀ ਕਦੇ ਵੀ ਅਪਸੈਟ ਨਹੀਂ ਹੋਇਆ, ਹਮੇਸ਼ਾ ਹੀ ਉਸਨੇ ਜਜ਼ਬਾ ਰੱਖਿਆ ਤੇ ਅੱਜ ਉਸ ਜਜ਼ਬੇ ਦਾ ਜਿਹੜਾ ਫਾਇਦਾ ਹੈ ਉਹ ਸਾਹਮਣੇ ਦੇਖਣ ਨੂੰ ਮਿਲ ਰਿਹਾ ਤੇ ਅੱਜ ਆਪਣੇ ਪੈਰਾਂ ਤੇ ਖੜਾ ਹੈ।